ਹੈਲੋ ਫਰੈਂਡਸ, ਕਿੱਦਾਂ ਹੋ? ਠੀਕ ਠਾਕ ਸਾਰੇ? ਤੇ ਅੱਜ ਆਏ ਪੱਠੇ ਵੱਢਣ, ਪੱਠੇ ਵੱਢਣ ਆਏ ਆ। ਇਸ ਟਾਈਮ ਹੀ ਹੁੰਦਾ ਮੇਰਾ ਪੱਠੇ ਵੱਢਣ ਜ਼ਿਆਦਾਤਰ, ਸੁਬਾਹ ਆਉਂਦਾ ਘੱਟ। ਦਾਤੀ ਹੈ ਤੇ ਪੱਲੀ ਹੈ ਕੋਲੇ, ਪਿੱਛੇ ਟਰੈਕਟਰ ਦਿਸਦਾ ਹੋਊਗਾ ਤੁਹਾਨੂੰ, ਤੇ ਰੇਹੜੀ ਹੈ। ਤੇ ਉਹ ਰਹੀ ਆਪਣੀ ਉੱਧਰ ਜਵਾਰ, ਆੜ ਵੇਈ ਦੀ ਲੈ ਕੇ ਜਾਣੀ ਪੈਂਦੀ ਹੈ। ਕਈ ਵਾਰ ਉੱਤੋਂ ਦੀ ਇਹਦੇ ਆੜ ਦੇ ਉੱਤੇ ਉੱਤੇ ਜਾਣ ਕਰਕੇ ਲੈ ਕੇ ਆਉਣਾ ਪੈਂਦਾ, ਜਦੋਂ ਇੱਥੇ ਪਾਣੀ ਛੱਡ ਲੈਂਦੇ ਆ ਹੋਰ ਕੋਈ ਘਰ। ਤੇ ਮੈਂ ਆਖਿਆ ਚਲ ਅੱਜ ਬਲੌਗ ਪਾ ਦਈਏ, 3 ਦਿਨ ਹੋ ਗਏ ਬਲੌਗ ਨਹੀਂ ਪਾਇਆ ਗਿਆ, ਹੋਰ ਹੀ ਕੰਮਾਂ ਤੁਰੇ ਫਿਰੇ। ਯਾਰ ਬੇਲੀ ਫਿਰ ਗੁੱਸੇ ਹੋ ਜਾਂਦੇ ਆ, ਜਿਹਨਾਂ ਨਾਲ ਨਹੀਂ ਕਿਤੇ ਜਾਂਦਾ, ਮੁੜ ਕੇ ਉਹ ਕਹਿੰਦੇ ਬਈ ਤੂੰ ਸਾਡੇ ਨਾਲ ਕੰਮ ਨਹੀਂ ਕਰਦਾ, ਸਾਡੇ ਨਾਲ ਆਉਂਦਾ ਜਾਂਦਾ ਨਹੀਂ ਕਿਤੇ। ਇੱਥੇ ਆ ਗਏ ਆਪਣੇ ਪੱਠੇ ਤੇ ਹੁਣ ਆਪਾਂ ਵੀਡੀਓ ਬਣਾਵਾਂਗੇ, ਬਣਾ ਦਈਏ। ये रही ਦਾਤੀ, ये ਰਹੀ ਪੱਲੀ। ਪਤਾ ਨਹੀਂ ਕੀ ਗੱਲ ਆ, ਜੀ ਨਹੀਂ ਕੀਤਾ ਕਿ 2-3 ਦਿਨ ਹੋ ਗਏ ਬਲੌਗ ਪਾਉਣ ਨੂੰ, ਯਾਰਾਂ ਬੇਲੀਆਂ ਨਾਲ ਤੁਰਿਆ ਫਿਰਿਆ। ਹੁਣ ਵੀ ਜੀ ਜਿਹਾ ਕਰੇ, ਧੱਕੇ ਨਾਲ ਹੀ ਪਾਈ ਜਾਂਦੇ ਆ, ਪਤਾ ਨਹੀਂ ਕੀ ਹੈ, ਪਤਾ ਨਹੀਂ ਨਜ਼ਰ ਲੱਗ ਜਾਂਦੀ ਕਿਸੇ ਦੀ, ਕਿਹੜਾ ਵੀ ਕੋਈ ਵੇਂਹਦਾ। ਹੌਲੀ ਹੌਲੀ ਕਦੇ ਤਾਂ ਚੜ੍ਹਨਗੇ, ਲਾ ਲੈਂਦੇ ਜਿਹਨੂੰ ਨਜ਼ਰ ਲਾਉਣੀ। ਦਵਾਈ ਵੀ ਛਿੜਕਣੀ ਅਜੇ। ਪੱਠੇ ਜਵਾਰ ਵੱਢ ਕੇ, ਲੱਦ ਕੇ ਤੇ ਫਿਰ ਜਵਾਰ ਛਿੜਕਣੀ, ਕੀ ਕਹਿੰਦੇ, ਸਪਰੇਅ ਛਿੜਕਣੀ ਹੈ ਜੀ। ਇੱਥੇ ਜਿਹੜੀ ਪਿੱਛੇ ਪਿੱਛੇ ਵੱਢੀ, ਰੇਹ ਵੀ ਪਾਉਣ ਵਾਲੀ ਪਈ ਹੈ ਜੀ।
ਰਹਿ ਗਈ ਛੋਟੀ ਛੋਟੀ ਜਿਹੀ, DAP ਹੈ ਨਹੀਂ ਸੀਗੀ ਯਾਰ, ਤੇ ਮਸਾਂ ਕੀਤੀ, ਕਿੰਨੀਆਂ ਸਪਰੇਆਂ ਕਰਤੀਆਂ, ਮਸਾਂ ਜਾ ਕੇ ਹੋਈ ਐਡੀ ਐਡੀ ਕੁ। ਹੌਲੀ ਹੌਲੀ ਵੱਧ ਜੂਗੀ। ਤੇ ਬਾਕੀ ਮਿੱਤਰੋ, ਫਿਰ ਮਿਲਦੇ ਹਾਂ ਅਗਲੇ ਬਲੌਗ 'ਚ। ਛੋਟੇ ਛੋਟੇ ਪਾਉਣੇ ਪੈਂਦੇ ਆ, ਇੰਟਰਨੈਟ ਦੀ ਬਹੁਤ ਕਮੀ ਜ਼ਿਆਦਾ ਹੈ, ਮੋਬਾਇਲ ਵੀ ਠੀਕ ਠਾਕ ਹੀ ਆ, ਮਸਾਂ ਹੀ ਪਾਉਂਦਾ। ਅੱਗੇ ਵੀ ਦੋ ਬਲੌਗ ਕੱਟੇ ਗਏ, ਪਤਾ ਨਹੀਂ ਕਿੱਧਰ ਕਿੱਧਰ ਗਏ, ਡਿਲੀਟ ਹੀ ਹੋ ਗਏ ਆਪੇ। ਓਕੇ ਬਾਏ ਮਿੱਤਰੋ, ਅਗਲੇ ਬਲੌਗ ਵਿੱਚ ਮਿਲਦੇ ਹਾਂ।